ਇਹ ਵੀ ਇੱਕ ਲਾਈਫ ਦਾ ਹਿੱਸਾ ਹੈ, ਇਹ ਵੀ ਇੱਕ ਦੁਨੀਆ ਸਾਰੀ ਕਰਦੀ ਹੈ। ਸਾਡਾ ਸਿਸਟਮ ਇੱਥੇ ਖਰਾਬ ਹੈ, ਸਾਡੀਆਂ ਚੀਜ਼ਾਂ ਸੂਟੇਬਲ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦਾ ਆਪਣੀ ਜ਼ਿੰਦਗੀ 'ਚੋਂ ਆਪਣੀ ਇੱਕ ਖੁਸ਼ੀ ਮਨਫੀ ਕਰ ਦਿੰਦਾ। ਉਹਨੂੰ ਇਹ ਸਭ ਕੁਝ ਚੰਗਾ ਲੱਗਦਾ ਸੀ। ਮੈਨੂੰ ਵੀ ਉਹਨੂੰ ਦੇਖ ਕੇ ਬਹੁਤ, ਮੈਂ ਉਹਦੇ ਕੋਲ ਕਈ ਵਾਰੀ ਕਿਹਾ ਵੀ ਤੇਰੀ ਜਿਹੜੀ ਕੈਰਾਵੈਨ ਜਿਹੀ ਹੈ ਨਾ, ਮੈਂ ਉਧਾਰੀ ਲੈ ਕੇ ਜਾਣੀ ਤੇਰੇ ਕੋਲੋਂ। ਉਹ ਕਹਿੰਦਾ, "ਭਾਜੀ, ਤੁਸੀਂ 4 ਦਿਨ ਰੱਖ ਕੇ ਦੇਖਿਓ, ਤੁਹਾਨੂੰ ਕਿੰਨੀ ਵਧੀਆ ਲੱਗਦੀ, ਫਿਰ ਤੁਸੀਂ ਆਪਣੀ ਬਣਵਾ ਲੈਣੀ ਹੈ।" ਕਦੇ ਮੈਂ ਉਹਨੂੰ ਕਹਿਣਾ, "ਯਾਰ, ਤੂੰ ਪੱਖੇ ਜਿਹੇ ਨਾਲ ਉੱਪਰ ਚਲਾ ਜਾਂਦਾ, ਮੈਨੂੰ ਤਾਂ ਡਰ ਬਹੁਤ ਲੱਗਦਾ, ਕਿੱਦਾਂ ਜਾਂਦਾ?" ਕਹਿੰਦਾ, "ਭਾਜੀ, ਕਿਸੇ ਦਿਨ ਤੁਹਾਨੂੰ ਵੀ ਲੈ ਕੇ ਜਾਣਾ, ਤੁਹਾਨੂੰ ਬੜਾ ਆਨੰਦ ਆਏਗਾ।" ਮਤਲਬ ਮੈਂ ਉਹਦੀ ਇਸ ਚੀਜ਼ ਦੀ ਬਲਕਿ ਰਿਸਪੈਕਟ ਕਰਦਾ ਕਿ ਉਹਨੂੰ ਇੱਕ ਅਲੱਗ ਤਰ੍ਹਾਂ ਦਾ ਸ਼ੌਕ ਸੀ, ਇੱਕ ਅਲੱਗ ਤਰ੍ਹਾਂ ਦਾ ਜਨੂੰਨ ਸੀ। ਹਾਦਸੇ ਕਿਤੇ ਵੀ ਹੁੰਦੇ ਨੇ, ਕਿਸੇ ਤਰ੍ਹਾਂ ਵੀ ਜ਼ਿੰਦਗੀ 'ਚ ਆਮ ਜਾਂਦਿਆਂ ਹੋ ਜਾਂਦੇ ਨੇ। ਸੋ ਪਰ ਮੈਂ ਹਮੇਸ਼ਾ ਉਸ ਬੰਦੇ ਨੂੰ ਉਹਦੇ ਅੰਦਰ ਇੱਕ ਬਹੁਤ ਬੁਲੰਦ ਕਿਰਦਾਰ ਔਰ ਜ਼ਿੰਦਗੀ ਨੂੰ ਇਸ਼ਕ ਕਰਨ ਵਾਲਾ ਇਨਸਾਨ ਦੇਖਿਆ। ਪਰ ਅੱਜ ਬਹੁਤ ਅਫਸੋਸ ਹੈ ਕਿ ਅਸੀਂ ਯਮਲਾ ਫਿਲਮ ਜਿਹੜੀ ਅਸੀਂ ਸ਼ੁਰੂ ਕੀਤੀ ਸੀ, ਉਹ ਜਦੋਂ ਬਣਦੀ ਰਹੀ, ਰਾਕੇਸ਼ ਜੀ ਡਾਇਰੈਕਟਰ ਨੇ ਉਹਦੇ, ਬੱਲੀ ਸਿੰਘ ਸਾਡੇ ਕੋਲ ਬੈਠੇ ਨੇ, ਪ੍ਰੋਡਿਊਸਰ ਨੇ ਉਹਦੇ, ਇਹਨਾਂ ਦੇ ਨਾਲ ਇਹ ਫਿਲਮ ਅਸੀਂ ਸ਼ੁਰੂ ਕੀਤੀ। ਜਦੋਂ ਬਾਅਦ 'ਚ ਇੱਕਦਮ ਕੋਵਿਡ ਨੇ ਜਦੋਂ ਦਸਤਕ ਦਿੱਤੀ ਤਾਂ ਮੈਨੂੰ ਲੱਗਦਾ ਫਿਲਮ ਦਾ ਕੰਮ ਪੋਸਟ ਪ੍ਰੋਡਕਸ਼ਨ ਦਾ ਵੀ ਅੱਗੇ ਚਲਾ ਗਿਆ, ਫਿਲਮ ਰੁਕ ਗਈ। ਫਿਰ ਉਸ ਤੋਂ ਬਾਅਦ ਹੋਰ ਬੜੇ ਰੀਜ਼ਨ ਬਣਦੇ ਗਏ ਕਿ ਫਿਲਮ ਡਿਲੇ ਹੁੰਦੀ ਗਈ। ਫਿਰ ਕੁਦਰਤ ਨੇ ਕਿਰਪਾ ਇੰਨੀ ਕੀਤੀ ਕਿ ਰਾਜਵੀਰ ਵੀ ਉਸ ਤੋਂ ਬਾਅਦ ਇੰਨਾ ਜ਼ਿਆਦਾ ਬਿਜ਼ੀ ਹੋਇਆ ਆਪਣੀ ਲਾਈਫ ਦੇ ਵਿੱਚ, ਉਹ ਵੀ ਸ਼ਾਇਦ ਟਾਈਮ ਓਨਾ ਸਿਨੇਮੇ ਨੂੰ ਅਜੇ ਨਹੀਂ ਸੀ ਦੇ ਪਾ ਰਿਹਾ, ਪਰ ਵਕਤ ਨੂੰ ਕੁਝ ਹੋਰ ਮਨਜ਼ੂਰ ਸੀ। ਲੋਕੀ ਕਈ ਜ਼ਿੰਦਗੀ ਫਾਸਟ ਫਾਰਵਰਡ ਜੀ ਕੇ ਚਲੇ ਜਾਂਦੇ ਨੇ, ਸ਼ਾਇਦ ਉਹ ਇੰਨੀ ਛੋਟੀ ਉਮਰ 'ਚ ਇੰਨੀ ਜ਼ਿੰਦਗੀ ਜੀ ਗਿਆ ਜਿਹੜੀ ਸਾਰੀ ਉਮਰ 'ਚ ਲੋਕ ਨਹੀਂ ਜੀ ਸਕਦੇ। ਉਹ ਫਾਸਟ ਫਾਰਵਰਡ ਚਲਾ ਗਿਆ ਸਾਡਾ ਨਿੱਕਾ ਵੀਰ। ਪਰ ਬਹੁਤ ਇਸ ਗੱਲ ਦੀ ਸੰਤੁਸ਼ਟੀ ਹੈ ਮਨ ਨੂੰ ਕਿ ਉਹਦੀ ਉਹ ਇੱਕ ਯਾਦ ਜੋ ਸਾਡੇ ਕੋਲ ਪਈ ਸੀ ਅਜੇ, ਯਮਲਾ ਫਿਲਮ, ਜਿਹਦੇ 'ਚ ਉਹਨੇ ਬਹੁਤ ਅੱਛਾ ਕੰਮ ਕੀਤਾ। ਮੇਰਾ ਉਹਦੇ 'ਚ ਉਹ ਸਟੂਡੈਂਟ ਬਣਿਆ, ਸ਼ਾਗਿਰਦ ਬਣਿਆ। ਔਰ ਇੰਨੀ ਅੱਛੀ ਸਾਡੀ, ਤੁਸੀਂ ਫਿਲਮ ਜਦੋਂ ਦੇਖੋਗੇ, ਕੈਮਿਸਟਰੀ ਤੁਹਾਨੂੰ ਨਜ਼ਰ ਆਏਗੀ। ਉਹਨੂੰ ਮੈਂ ਜਦੋਂ ਕਈ ਵਾਰੀ ਅਸੀਂ ਰਿਹਰਸਲ ਕਰਦੇ ਹੋਣਾ ਤੇ ਉਹ ਕੋਈ ਸੀਨ ਹੁੰਦਾ ਸੀ ਕਿ ਭੁੰਜੇ ਬਹਿ ਕੇ ਉਸਤਾਦ ਕੋਲੋਂ ਲੈਸਨ ਲੈ ਰਿਹਾ ਉਹ। ਰਿਹਰਸਲ 'ਚ ਮੈਂ ਉਹਨੂੰ ਕਹਿਣਾ ਵੀ ਨਹੀਂ ਰਾਜਵੀਰ, ਹੁਣ ਤਾਂ ਕੁਰਸੀ ਤੇ ਬਹਿ ਜਾ ਭਾਈ, ਉਦੋਂ ਬਹਿ ਜਾਈਂ ਜਦੋਂ ਆਪਾਂ ਕਰਾਂਗੇ। ਕਹਿੰਦਾ, ਨਹੀਂ ਭਾਜੀ, ਇਹ ਤੇ ਤੁਹਾਡੇ ਕੋਲ ਬੈਠਾਂਗੇ। ਕਹਿੰਦਾ, ਚੱਲ ਫਿਲਮ ਦਾ ਅਲੱਗ ਹੈ, ਵੈਸੇ ਕੋਈ ਦੋ ਗੱਲਾਂ ਸਿੱਖ ਲਾਂਗੇ ਤੁਹਾਡੇ ਕੋਲੋਂ। ਇੰਨੀ ਹਲੀਮੀ, ਇੰਨੀ ਹੰਬਲਨੈਸ ਉਸ ਸਾਡੇ ਸਟਾਰ ਬੱਚੇ ਦੇ ਵਿੱਚ ਸੀ, ਨੌਜਵਾਨ ਦੇ ਵਿੱਚ ਸੀ। ਹਾਲਾਂਕਿ ਫੁੱਲ ਇੱਕ ਸਟਾਰ ਮਕਾਮ, ਜਿਹੜਾ ਸਟਾਰ ਵਾਲਾ ਮਕਾਮ ਉਹਨੂੰ ਹਾਸਲ ਸੀ, ਪਰ ਉਹਦੇ ਅੰਦਰ ਨਿਵੇਂ ਸੋ ਗੌਰਾ ਹੋਏ ਵਾਲੀ ਜਿਹੜੀ ਪੰਕਤੀ ਹੈ, ਸ਼ਾਇਦ ਗੁਰੂ ਮਹਾਰਾਜ ਨੇ ਉਹਦੇ ਹਿਰਦੇ 'ਚ ਵਸਾਈ ਹੋਈ ਸੀ। ਸੋ ਮੈਂ ਬਹੁਤ ਉਸ ਛੋਟੇ ਵੀਰ ਬਾਰੇ ਬਹੁਤ ਕੁਝ ਬੋਲ ਸਕਦਾ, ਪਰ ਅੱਜ ਆਪਾਂ ਜਿਸ ਪਰਪਸ ਲਈ ਇਕੱਠੇ ਹੋਏ ਹਾਂ, ਔਰ ਕੋਟਨ ਕੋਟ ਧੰਨਵਾਦ ਮਾਤਾ ਜੀ ਦਾ ਕਿ ਉਹ ਵੀ ਤਸ਼ਰੀਫ ਲਿਆਏ ਨੇ, ਸਾਡੀ ਭੈਣ ਨਿੱਕੀ, ਸਾਡੀ ਬੇਟੀ, ਬੱਚੀ ਸਾਡੀ, ਇਹ ਆਏ ਨੇ। ਇਹਨਾਂ ਨੇ ਵੀ ਹੌਸਲਾ ਦਿਖਾਇਆ ਕਿ ਹਾਂ, ਉਹ ਚੀਜ਼ ਸਾਂਭੀ ਕਿਉਂ ਰਹਿ ਜੇ ਜਿਹੜੀ ਸਾਡੇ ਬੱਚੇ ਨੇ ਜਾਂ ਸਾਡੇ ਵੀਰ ਨੇ, ਸਾਡੇ ਬੱਚੀ ਦੇ ਪਿਤਾ ਨੇ, ਜਿਹੜੇ ਐਡੀ ਰੂਹ ਨਾਲ ਬਣਾਈ ਸੀ ਆਡੀਅੰਸ ਵਾਸਤੇ। ਤੇ ਇਹ ਪਤਾ ਨਹੀਂ ਕੁਦਰਤ ਆਪ ਹੀ ਕੁਝ ਕਰਦੀ ਹੈ। ਸੋ ਕੁਦਰਤ ਨੇ ਚਾਹਿਆ ਕਿ ਫਿਲਮ ਰਿਲੀਜ਼ ਹੋਵੇ ਔਰ ਬਹੁਤ ਜਲਦੀ ਫਿਲਮ, ਸਾਡੇ ਵੀਰ ਰਾਜਵੀਰ ਦਾ ਇਹ ਆਖਰੀ ਸ਼ਾਹਕਾਰ ਜਿਹੜਾ ਹੈ, ਉਹ ਬਹੁਤ ਜਲਦੀ ਸਾਡੇ ਸਾਰਿਆਂ ਦੇ ਸਾਹਮਣੇ ਹੋਏਗਾ। ਤੇ ਇੱਕੋ ਹੀ ਸ਼ਿਕਵਾ ਰੱਬ ਨਾਲ, ਕਦੇ ਸੋਚਿਆ ਨਹੀਂ ਸੀ ਕਿ ਇਸ ਫਿਲਮ ਦੀ ਆਪਾਂ ਪ੍ਰੈਸ ਕਾਨਫਰੰਸ ਜਦੋਂ ਕਰਾਂਗੇ, ਉਦੋਂ ਰਾਜਵੀਰ ਸਾਡੇ ਨਾਲ ਇਸ ਤਰ੍ਹਾਂ ਸ਼ਾਮਲ ਹੋਏਗਾ, ਫਿਜ਼ੀਕਲੀ ਨਹੀਂ, ਬਟ ਮੈਂ ਫੇਰ ਕਹਾਂਗਾ ਕਿ ਵਕਤ ਨੂੰ ਰੋਕਿਆ ਨਹੀਂ ਜਾ ਸਕਦਾ। ਅਸੀਂ ਉਸ ਧਰਤੀ ਤੋਂ ਆਉਂਦੇ ਹਾਂ ਜਿੱਥੇ ਭਾਈ ਮਨੀ ਸਿੰਘ ਵਰਗਿਆਂ ਦੇ ਪਰਿਵਾਰ ਨੇ 90-90 ਜੀਅ ਸ਼ਹੀਦ ਕਰਵਾਏ ਨੇ। ਇਸ ਧਰਤੀ ਤੇ ਸਾਨੂੰ ਮਾਰਾਂ ਝੱਲਣ ਦੀ ਆਦਤ ਹੈ ਤੇ ਅਸੀਂ ਉਹ ਸਦਮਿਆਂ ਚੋਂ ਬਾਹਰ ਵੀ ਬਹੁਤ ਜਲਦੀ ਆ ਜਾਂਦੇ ਹਾਂ। ਤੇ ਵਾਹਿਗੁਰੂ ਪਰਿਵਾਰ ਨੂੰ ਹੌਸਲਾ ਬਖਸ਼ੇ, ਬੁਲੰਦੀ ਬਖਸ਼ੇ। ਰਾਜਵੀਰ ਦੀਆਂ ਦਿੱਤੀਆਂ ਖੂਬਸੂਰਤ ਯਾਦਾਂ, ਰਾਜਵੀਰ ਦੇ ਕੀਤੇ ਕਾਰਜ ਜੋ ਸਾਰੀ ਜ਼ਿੰਦਗੀ ਇਹਨਾਂ ਨੂੰ ਸਨਮਾਨ ਦਿਵਾਉਂਦੇ ਰਹਿਣਗੇ। ਇਹ ਬੱਚੇ ਵੱਡੇ ਹੋ ਕੇ ਵੀ ਆਪਣੇ ਮਾਂ ਪਿਓ ਨੂੰ ਜਦੋਂ ਦੱਸਣਗੇ ਅਸੀਂ ਕਿਹਨਾਂ ਦੇ ਬੱਚੇ ਹਾਂ, ਤੇ ਇਹਨਾਂ ਨੂੰ ਫਖਰ ਹੋਏਗਾ ਜਿਸ ਤਰ੍ਹਾਂ ਲੋਕ ਇਹਨਾਂ ਨੂੰ ਸਨਮਾਨ ਦੇਣਗੇ, ਛੋਟੇ ਬੱਚਿਆਂ ਨੂੰ ਵੀ। ਸੋ ਮੈਂ ਬੇਨਤੀ ਕਰਾਂਗਾ ਮਾਤਾ ਵਾਸਤੇ, ਮੈਂ ਇੱਕ ਬੱਚੇ ਦੀ ਇੱਕ ਇਸ ਤਰ੍ਹਾਂ ਦੀ ਸਮੇਂ ਦੇ ਵਿੱਚੋਂ ਲੰਘ ਕੇ ਇੱਕ ਮਾਤਾ ਵਾਸਤੇ, ਮੈਨੂੰ ਪਤਾ ਦੋ ਸ਼ਬਦ ਕਹਿਣੇ ਵੀ ਇੱਕ ਮਾਂ ਵਾਸਤੇ ਬੜੇ ਔਖੇ ਹੋਣਗੇ, ਪਰ ਅਸੀਂ ਚਾਹਾਂਗੇ ਕਿ ਬੀਜੀ ਦੋ ਲਫ਼ਜ਼ ਜ਼ਰੂਰ ਤੁਸੀਂ, ਸਾਰੀ ਦੁਨੀਆ ਸੁਣੇਗੀ, ਇਸ ਵੇਲੇ ਮੀਡੀਆ ਸੁਣ ਰਿਹਾ, ਸੋ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।